ਯਾਰ ਸਾਰੇ ਕੰਮ ਖਰਾਬ ਕਰਤਾ।
ਸਾਰੇ ਗੋਡੇ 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 ਥੱਲੇ ਹੋ ਜਾਓ ਸਾਰੇ। ਓਏ ਗੋਡਿਆਂ ਨੂੰ ਕੀ ਹੁੰਦਾ ਹੈ?
ਸ਼ਰਮਾ ਜੀ, ਥੋੜੇ ਜਿਹੇ ਪਿੱਛੇ ਨੂੰ ਮਾੜੇ ਜਿਹੇ।
ਸਾਰੇ ਸਾਰੇ ਪਿੱਛੇ ਪਿੱਛੇ ਸਾਰੇ ਗੋਡਿਆਂ ਦੇ ਹੋ ਜਾਓ, ਗੋਡਿਆਂ ਦੇ ਪੈਰਾਂ ਤੇ ਹੋ ਜਾਓ ਯਾਰ।
ਪ੍ਰਧਾਨ ਜੀ, ਥੋੜੇ ਜਿਹੇ ਪਿੱਛੇ, ਥੋੜੇ ਜਿਹੇ ਪਿੱਛੇ, ਥੋੜਾ ਥੋੜਾ ਪਿੱਛੇ ਨੂੰ। ਸ਼ਰਮਾ ਜੀ, ਮਾਈਕ ਫੜਾਏ ਪਿੱਛੇ ਹੋ ਸਾਹਿਬ ਜੀ।
ਥੋੜਾ ਜਿਹਾ ਥੋੜਾ ਜਿਹਾ ਕੋਈ ਨਹੀਂ, ਆ ਜਾਓ।
ਬਾਅਦ ਚ ਲੈ ਲਾਂਗੇ, ਦੋ ਮਿੰਟ ਰੁਕ ਜਾ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਗੜ੍ਹੀ ਸਾਹਿਬ ਵਾਪਸ ਆਪਣੇ ਘਰ ਆਏ ਹੈ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਹੁਣ ਨਹੀਂ ਭੱਜਣ ਦਿੰਦਾ ਤੁਹਾਨੂੰ। ਮੇਰੇ ਨਾਲ ਇਹਨਾਂ ਦਾ ਦਿਲੋਂ ਪਿਆਰ ਹੈ। ਗੜ੍ਹੀ ਸਾਹਿਬ ਦਾ ਮੇਰਾ ਬਹੁਤ ਪੁਰਾਣਾ ਪਿਆਰ ਹੈ। ਇਹਨਾਂ ਨੂੰ ਪੁੱਛੋ, ਸਰਕਾਰ ਦੇ ਟਾਈਮ ਕਿਸੇ ਚੀਜ਼ ਵਾਸਤੇ ਨਾ ਕੀਤੀ ਤੁਹਾਨੂੰ? ਜਦੋਂ ਆਉਂਦੇ ਸੀ ਭਰਾਵਾਂ ਸੀ। ਮੇਰੀ ਜਿਹੜੀ ਸਿਆਸਤ ਹੈ, ਇੱਕ ਪਰਿਵਾਰ ਵਾਂਗੂ ਹੈ। ਅਸੀਂ ਸਾਡੀ ਟੀਮ ਵਰਕ ਹੈ। ਮੈਂ ਆਪਣੇ ਆਪ ਨੂੰ ਕਿਤੇ ਪ੍ਰਧਾਨ ਨਹੀਂ ਸਮਝਿਆ, ਮੈਂ ਆਪਣੇ ਆਪ ਨੂੰ ਇੱਕ ਟੀਮ ਮੈਂਬਰ ਸਮਝਿਆ ਕਿ ਆਪਾਂ ਸਾਰੇ ਇੱਕ ਟੀਮ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ, ਇੱਕ ਕੌਮ ਦੀ ਆਵਾਜ਼ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਫੌਜ ਹੈ। ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਉਣ ਵਾਸਤੇ ਨਹੀਂ ਪੈਦਾ ਹੋਈ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਪੈਦਾ ਹੋਈ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਸਰਕਾਰ ਤਾਂ ਹੁਣੀ ਵੀਹ ਬਾਈ ਸਾਲ ਬਣੇ ਆ। ਇੱਕ ਸੌ ਤਿੰਨ ਸਾਲ ਤਾਂ ਕਿਸਾਨਾਂ ਦੀ ਲੜਾਈ, ਕੌਮ ਦੀ ਲੜਾਈ, ਦੇਸ਼ ਦੀ ਲੜਾਈ, ਸਾਰੀ ਲੜਾਈਆਂ ਵਿੱਚ ਅਕਾਲੀ ਦਲ ਹੀ ਰਿਹਾ, ਸਾਰੀ ਲੜਾਈਆਂ ਵਿੱਚ ਅਕਾਲੀ ਦਲ ਰਿਹਾ। ਇਸ ਕਰਕੇ ਆ ਜਿਹੜੀਆਂ ਪਾਰਟੀਆਂ ਦੂਜੀਆਂ ਆ, ਇਕੱਲੇ ਰਾਜ ਕਰਨ ਵਾਸਤੇ ਆਉਂਦੀਆਂ, ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦਾ। ਤੁਸੀਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ। ਬਾਈ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਦਸ ਬਾਰਾਂ ਸਾਲ ਸੈਂਟਰ ਰਾਜ ਰਿਹਾ ਅੱਤਵਾਦ ਦੇ ਟਾਈਮ, ਦਸ ਸਾਲ ਕੈਪਟਨ ਰਿਹਾ, ਆ ਦੋ ਤਿੰਨ ਸਾਲ ਹੁਣ ਝਾੜੂ ਵਾਲੇ ਤੁਰੇ ਫਿਰਦੇ ਆ। ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ, ਤੁਸੀਂ ਆਪਣੇ ਇੱਥੋਂ ਪੰਜਾਬ ਦੇ ਕਿਤੇ ਵੀ ਚਲੇ ਜਾਓ, ਜੇ ਟਿਊਬਵੈੱਲ ਦੇਖੋਗੇ, ਉਹ ਕਨੈਕਸ਼ਨ ਅਕਾਲੀ ਦਲ ਨੇ ਦਿੱਤਾ ਤੇ ਉਹਦੇ ਬਿਜਲੀ ਅਕਾਲੀ ਦਲ ਨੇ ਦਿੱਤੀ ਹੈ। ਜੇ ਪੁਲ ਦੇਖੋਗੇ, ਬਣਾਏ ਅਕਾਲੀ ਦਲ ਨੇ। ਜੇ ਸਕੂਲ ਦੇਖੋਗੇ, ਬਣਾਇਆ ਅਕਾਲੀ ਦਲ ਨੇ। ਜੇ ਸੜਕਾਂ ਦੇਖੋਗੇ, ਬਣਾਈ ਅਕਾਲੀ ਦਲ ਨੇ। ਏਅਰਪੋਰਟ ਦੇਖੋਗੇ, ਬਣਾਈ ਅਕਾਲੀ ਦਲ ਨੇ। ਇੱਕ ਵੀ ਨਿਸ਼ਾਨੀ, ਤੁਸੀਂ ਤਾਂ ਜਾਣਦੇ ਹੋ, ਪੰਜ ਦਸ ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ ਮੁੱਖ ਮੰਤਰੀ, ਕਿੰਨੀ ਵਾਰ ਤੁਹਾਡੇ ਇੱਥੇ ਆਏ ਆ? ਪੰਜਾਬ 'ਚ ਇੱਕ ਨਿਸ਼ਾਨੀ ਦੱਸ ਦਿਓ। ਨਹੀਂ, ਉਹ ਤਾਂ ਇਕੱਲੇ ਰਾਜ ਕਰਨ ਵਾਸਤੇ ਹੁੰਦੇ ਆ। ਮੁੱਖ ਮੰਤਰੀ ਬਣਦੇ ਹੋ ਪੰਜ ਸਾਲ ਫਾਰਮ ਹਾਊਸਾਂ 'ਚ ਰਹਿ ਕੇ ਆਏਂਗੇ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਮਤਲਬ ਹਰ ਪਿੰਡ 'ਚ ਜਾਂਦੇ ਸੀ, ਸੰਗਤ ਦਰਸ਼ਨ ਕਰਦੇ, ਤੁਹਾਡੇ 'ਚ ਬਹਿੰਦੇ ਸੀ, ਤੁਹਾਡੀਆਂ ਤਕਲੀਫਾਂ ਜਾਣਦੇ ਸੀ, ਨਾਲ ਨਾਲ ਹੱਲ ਕਰਦੇ ਸੀ। ਜਨਤਾ ਦੀ ਸਰਕਾਰ ਸੀ, ਗਰੀਬ ਕਿਸਾਨ ਮਜ਼ਦੂਰ ਦੀ ਵਪਾਰੀ ਦੀ ਸਰਕਾਰ ਸੀ। ਐਂ ਲੱਗਦਾ ਸੀ ਸਾਡਾ ਮੁੱਖ ਮੰਤਰੀ ਹੈ, ਸਾਡੀ ਸਰਕਾਰ ਹੈ। ਅਕਾਲੀ ਜਦੋਂ ਕਾਂਗਰਸ ਦਾ ਰਾਜ ਆ ਜਾਂਦਾ, ਐਂ ਲੱਗਦਾ ਜਿਵੇਂ ਅੰਗਰੇਜ਼ਾਂ ਦਾ ਰਾਜ ਹੈ। ਹੁਣ ਵੀ ਦੇਖੋ, ਆ ਜਿਹੜੀ ਲੜਾਈ ਹੈ ਤੁਹਾਡੀ ਹੋਂਦ ਦੀ ਲੜਾਈ ਹੈ। ਇੱਕ ਪਾਸੇ ਤੁਹਾਡੀ ਆਪਣੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ। ਮੈਂ ਸਾਰਿਆਂ ਨੂੰ ਪੁੱਛਣਾ ਚਾਹਣਾ ਹੈ, ਆ ਦਿੱਲੀ ਵਾਲੀਆਂ ਪਾਰਟੀਆਂ ਕੀ ਤੁਹਾਡਾ ਤੁਹਾਡੀ ਲੜਾਈ ਲੜਨਗੀਆਂ? ਉਹ ਤਾਂ ਆਪਣੇ ਦੇਖਦੀਆਂ, ਸਾਨੂੰ ਤਾਂ mp ਚਾਹੀਦੇ ਆ। ਇਹਨਾਂ ਦੇ ਜਿਹੜੇ mp ਜਿੱਤ ਕੇ ਜਾਂਦੇ, ਉੱਥੇ ਬੋਲਦੇ ਵੀ ਪੰਜਾਬ ਦੇ ਹੱਕ 'ਚ ਨਹੀਂ। ਉਹ ਦੇਖਦੇ ਆ ਕਿ ਸੋਨੀਆ ਗਾਂਧੀ ਕਿਵੇਂ ਖੁਸ਼ ਹੋਊਗੀ, ਰਾਹੁਲ ਗਾਂਧੀ ਕਿਵੇਂ ਖੁਸ਼ ਹੋਊਗਾ, ਮੋਦੀ ਸਾਹਿਬ ਕਿਵੇਂ ਖੁਸ਼ ਹੋਣਗੇ, ਉਸ ਹਿਸਾਬ ਨਾਲ ਬੋਲਦੇ ਆ। ਇਸ ਕਰਕੇ ਮੈਂ ਅੱਜ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਮੈਂ ਕੁਰੂਕਸ਼ੇਤਰ ਜਾਣਾ, ਉੱਥੇ ਆਪਣਾ ਹਰਿਆਣਾ ਸਮਝੌਤਾ ਇੰਡੀਅਨ ਨੈਸ਼ਨਲ ਲੋਕ ਦਲ ਨਾਲ, ਉਹ ਵੀ ਖੇਤਰੀ ਪਾਰਟੀ ਹੈ। ਮੈਂ ਇੱਕ ਇੰਨਾ ਦੱਸ ਦੇਣਾ, ਜੇ ਦੇਸ਼ ਦੇ ਵਿੱਚ ਬਚਾਉਣਾ ਹੈ ਆਪਾਂ ਨੂੰ ਖੇਤਰੀਆਂ ਪਾਰਟੀਆਂ ਸੂਬੇ ਦੀ ਤਕੜੀਆਂ ਕਰਨੀਆਂ ਪੈਣੀਆਂ, ਉਹੀ ਆਵਾਜ਼ ਬਣਦੀਆਂ ਆਪਣੇ ਖੇਤਰ ਦੀ। ਆਵਾਜ਼ ਆ ਰਹੀ ਹੈ? ਹਾਂਜੀ, ਖੇਤਰੀ ਪਾਰਟੀ ਕਰਨਾ ਚਾਹੁੰਦਾ। ਤੇ ਮੈਂ ਤੁਹਾਨੂੰ ਪੰਜਾਬੀਆਂ ਨੂੰ ਅਖੀਰ 'ਚ ਇੱਕ ਗੱਲ ਹੀ ਕਹਿਣਾ ਚਾਹੁੰਦਾ। ਦੇਖੋ, ਨੈਸ਼ਨਲ ਪਾਰਟੀਆਂ ਨੇ ਹੁਣੀ ਕਿਸਾਨ ਧਰਨਾ ਦੇ ਰਹੇ ਸੀ, ਜਾਣਾ ਚਾਹੁੰਦੇ ਸੀ ਦਿੱਲੀ, ਬਾਰਡਰ ਸੀਲ ਕਰਤੇ। ਬੀਜੇਪੀ ਸੈਂਟਰ ਦੀ ਸਰਕਾਰ ਸੀ, ਝਾੜੂ ਵਾਲਿਆਂ ਦੀ ਪੰਜਾਬ ਸੀ, ਦੋਨੋਂ ਰਲ ਕੇ ਬਾਰਡਰ ਸੀਲ ਕਰਤੇ, ਤੁਹਾਨੂੰ ਜਾਣ ਨਹੀਂ ਦਿੱਤਾ। ਤੁਸੀਂ ਵੀ ਬਾਰਡਰ ਸੀਲ ਕਰ ਦਿਓ, ਪਹਿਲੀ ਜੂਨ ਨੂੰ ਬਾਰਡਰ ਸੀਲ ਕਰ ਦਿਓ ਕਿ ਵੋਟਾਂ ਪੰਜਾਬੀਆਂ ਦੀ ਇਕੱਲੇ ਪੰਜਾਬ ਦੀ ਪਾਰਟੀ ਨੂੰ ਪਾਉਂਗੇ, ਦਿੱਲੀ ਵਾਲੇ ਕਿਸੇ ਨੂੰ ਨਹੀਂ ਵੋਟ ਪਾਉਂਦੇ। ਨਾਲੇ ਤੁਸੀਂ ਕੱਲ ਆ ਵੀ ਯਾਦ ਰੱਖਿਓ, ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ। ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਚਾਲੀ ਸਾਲ ਪਹਿਲੇ, ਐਸੀ ਪਹਿਲੇ ਜੂਨ ਨੂੰ। ਹਲੇ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਿਆ, ਹਲੇ ਤੱਕ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਹੋਇਆ, ਉਹਦਾ ਇਨਸਾਫ ਨਹੀਂ ਮਿਲਿਆ।
ਫਿਰ ਜਿਹੜੀ ਕੌਮ ਹੁਣ ਭੁੱਲ ਜਾਂਦੀ ਹੈ, ਜਿਹੜੇ ਲੋਕ ਭੁੱਲ ਜਾਂਦੇ ਆ ਕਿ ਸਾਡੇ ਨਾਲ ਐਡਾ ਵੱਡਾ ਸਾਡੇ ਤੇ ਹਮਲਾ ਹੋਇਆ ਹੋ ਗਿਆ, ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ। ਇਸ ਕਰਕੇ ਮੈਂ ਆਹੀ ਕਹਿਣਾ ਚਾਹਣਾ, ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੀ ਹੈ, ਸਰਬੱਤ ਦਾ ਭਲਾ ਸੋਚਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ, ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਤਰੱਕੀ ਤੇ ਲਿਜਾਣ ਵਾਲੀ ਪਾਰਟੀ ਹੈ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦੀਆਂ ਵੋਟਾਂ ਖਾਤਰ। ਅਸੀਂ ਸਾਰਿਆਂ ਨੂੰ ਜੋੜਦੇ ਹਾਂ, ਇਕੱਠੇ ਕਰਦੇ ਹਾਂ। ਸਾਨੂੰ ਪਤਾ ਹੈ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਰਹੂਗੀ ਜੇ ਸਾਰੇ ਭਰਾਵਾਂ ਵਾਂਗੂ ਰਹਿਣ। ਆਹ ਸੋਚ ਆਪਣੀ ਸਿੱਖ ਕੌਮ ਦੀ ਹੈ। ਆਪਣੀ ਕੌਮ ਸੈਕੂਲਰ ਸੋਚ ਦੀ ਕੌਮ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਆਪਾਂ ਇੱਕ ਵਰਗ ਦੀ ਭਲੇ ਦੀ ਗੱਲ ਨਹੀਂ ਕਰਦੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਇਸ ਕਰਕੇ ਮੈਂ ਬੇਨਤੀ ਕਰਨਾ, ਐਨ ਕੇ ਸ਼ਰਮਾ ਜੀ ਦੇਖੋ ਜ਼ਮੀਨ ਨਾਲ ਜੁੜੇ ਹੋਏ ਬੰਦਾ ਹੈ, ਸਰਪੰਚੀ ਤੋਂ ਸ਼ੁਰੂ ਹੋਇਆ ਹੈ, ਸਰਕਾਰੀ ਸਕੂਲ ਪੜ੍ਹ ਕੇ ਤੇ ਪੌੜੀਆਂ ਪੌੜੀਆਂ ਚੜ੍ਹ ਕੇ। ਵੱਡੇ ਬਾਦਲ ਸਾਹਿਬ ਸੱਤਰ ਸਾਲ ਅਕਾਲੀ ਦਲ ਸੇਵਾ ਕੀਤੀ। ਵੱਡੇ ਬਾਦਲ ਸਾਹਿਬ ਨੇ ਵੀ ਸਭ ਤੋਂ ਪਹਿਲੇ ਬਾਦਲ ਪਿੰਡ ਦੇ ਸਰਪੰਚ ਬਣੇ, ਉਹਦੇ ਬਾਅਦ ਬਲਾਕ ਸੰਮਤੀ ਦਾ ਇਲੈਕਸ਼ਨ ਲੜੇ, ਫਿਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜ ਕੇ ਜਿੱਤੇ, ਚੇਅਰਮੈਨ ਬਣੇ, ਫਿਰ ਐਮਐਲਏ ਬਣੇ, mp, ਸਾਰੀਆਂ ਪੌੜੀਆਂ ਚੜ੍ਹੀਆਂ। ਇੱਥੇ ਲੋਕ ਹੈ ਜਿਹੜੇ ਮਿੰਟ ਸੁੱਤੇ ਜਾਣਾ ਚਾਹੁੰਦੇ ਆ। ਆ bhagwant Mann ਦੇਖ ਹੀ ਲਿਆ, ਸਿੱਧਾ ਮਜ਼ਾਕ ਕਰਦਾ ਕਰਦਾ ਆਪਣੇ ਸਾਰਿਆਂ ਦਾ ਮਜ਼ਾਕ ਕਰਤਾ ਉਹਨੇ। ਉਹ ਵੀ ਕਹਿੰਦਾ ਤੁਹਾਨੂੰ ਹਸਾਉਂਦਾ ਸੀ ਤੇ ਹੁਣ ਉਹ ਹੱਸ ਰਿਹਾ ਕਿ ਮੈਂ ਕਿਵੇਂ ਲੋਕਾਂ ਦਾ ਬੇਵਕੂਫ ਬਣਾ ਕੇ। ਹੁਣ ਪੰਜਾਬ ਦੀ ਜਨਤਾ ਰੋ ਰਹੀ ਹੈ, ਉਹ ਹੱਸ ਰਿਹਾ ਆਰਾਮ ਨਾਲ ਦਾਰੂ ਪੀ ਕੇ ਰਾਤ ਨੂੰ ਬੈਠਾ ਐ ਕਹਿ ਰਿਹਾ ਮੈਂ ਮੁੱਖ ਮੰਤਰੀ ਹਾਂ, ਫੜ ਲਓ ਤੂੰ ਜੋ ਕਰਨਾ ਤੁਸੀਂ ਹੁਣ। ਇਸ ਕਰਕੇ ਆਪਾਂ ਲੀਡਰ ਬਣਨੇ ਇੱਕ ਰਾਤ 'ਚ ਨਹੀਂ ਬਣਦੇ, ਪੰਜਾਹ ਪੰਜਾਹ ਸਾਲ ਲੱਗ ਜਾਂਦੇ ਆ, ਤਜਰਬਾ ਹੁੰਦਾ ਹੈ। ਸਰਕਾਰ ਚਲਾਉਣੀ ਐ ਨਹੀਂ ਹੈ ਕਿਸੇ ਨੂੰ ਗੱਡੀ ਫੜਾ ਦਿਓ ਤੇ ਜਿਹਨੂੰ ਜਿਹਨੂੰ ਬੱਚਾ ਜਮਾ ਕੇ ਕਾਰ ਫੜ ਕੇ ਚੱਲ ਪਾ, ਐਕਸੀਡੈਂਟ ਹੋਣਾ ਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਤਜਰਬੇ ਦੇਖੋ, ਕਿੰਨੇ ਸਾਲ ਦੇ ਤਜਰਬੇ ਹੈ। ਬਾਦਲ ਸਾਹਿਬ ਸੋਲਾਂ ਸਤਾਰਾਂ ਸਾਲ ਜੇਲ੍ਹ 'ਚ ਰਹੇ, ਕੋਈ ਦਸ ਸਾਲ ਰਹੇ। ਬਾਦਲ ਸਾਹਿਬ ਵੱਡਿਆਂ ਨੂੰ ਐਨਐਸਏ 'ਚ ਰੱਖਿਆ ਗਿਆ ਸੋਲਾਂ ਸਾਲ ਐਨਐਸਏ 'ਚ। ਬਾਦਲ ਸਾਹਿਬ ਨੇ ਨਹੀਂ ਕਿਹਾ, ਭੂੰਦੜ ਸਾਹਿਬ ਨੇ ਨਹੀਂ ਕਿਹਾ, ਬ੍ਰਹਮਪੁਰਾ ਸਾਹਿਬ ਨੇ ਨਹੀਂ ਕਿਹਾ ਕਿ ਸਾਨੂੰ ਛੱਡ ਦਿਓ। ਐਨਐਸਏ 'ਚ ਵੱਡੇ ਬਾਦਲ ਸਾਹਿਬ ਨੂੰ ਕੋਇੰਬਟੂਰ ਜੇਲ੍ਹ 'ਚ ਰੱਖਿਆ ਤਿੰਨ ਸਾਲ, ਜਬਲਪੁਰ ਜੇਲ੍ਹ 'ਚ ਰੱਖਿਆ ਤੇ ਅਸਾਮ ਦੀ ਜੇਲ੍ਹ 'ਚ ਰੱਖਿਆ ਦੋ ਦੋ ਸਾਲ। ਉਹ ਉਹਨਾਂ ਨੇ ਐ ਨਹੀਂ ਕਿਹਾ। ਮੈਨੂੰ ਯਾਦ ਹੈ ਜਦੋਂ ਮੇਰੀ ਭੈਣ ਦਾ ਵਿਆਹ ਸੀ, ਸਰਕਾਰ ਕਹਿੰਦੀ ਤੁਸੀਂ ਦਰਖਾਸਤ ਦੇ ਦਿਓ, ਪਰੋਲ ਲੈ ਲਓ। ਬਾਦਲ ਸਾਹਿਬ ਨੇ ਨਹੀਂ, ਮੈਂ ਨਹੀਂ ਦਰਖਾਸਤ ਦਿੰਦਾ।
ਅਕਾਲੀ ਦਲ ਦੀ ਸੋਚ, ਅਸੀਂ ਜ਼ਮਾਨਤ ਮੰਗੀ ਨਹੀਂ ਕਿਤੇ, ਭਾਵੇਂ ਦਸ ਸਾਲ ਰੱਖੋ। ਤਾਈਓ ਆਪਾਂ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ। ਆਪਣੀ ਕੌਮ ਸ਼ਹੀਦਾਂ ਦੀ ਕੌਮ ਕਿਹਾ ਜਾਂਦਾ, ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦਾ ਜਾਂਦਾ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਕੌਮ ਦੀ ਪਾਰਟੀ ਹੈ। ਆ ਨਾ ਡਰਨ ਵਾਲੀ ਹੈ, ਨਾ ਜ਼ੁਲਮ ਸਹਿਣ ਵਾਲੀ ਹੈ। ਇਸ ਕਰਕੇ ਭਾਵੇਂ ਸਾਨੂੰ ਕਹਿ ਦੇਣ ਦਸ ਸਾਲ ਜਾਣਾ ਪੈ ਜਾਏ, ਅਸੀਂ ਨਹੀਂ ਮਿੰਨਤਾਂ ਕਰਾਂਗੇ, ਨਹੀਂ ਸਾਨੂੰ ਛੱਡ ਦਿਓ, ਸਾਨੂੰ ਕੁਛ ਕਰ ਦਿਓ। ਆਹ ਫਰਕ ਹੈ। ਤਾਈਓ ਮੈਂ ਕਿਹਾ ਆਹ ਸੋਚ ਹੈ, ਇੱਕ ਸਾਲ ਚ ਪੰਥਕ ਨਹੀਂ ਹੋ ਸਕਦਾ। ਪੰਥ ਇੱਕ ਸੌ ਤਿੰਨ ਸਾਲ ਜਿਹਨੇ ਪਿਛੋਕੜ ਦੇਖੋ ਪੰਥ।
ਪਚਵੰਜਾ ਸਾਲ ਸਾਨੂੰ ਹੋ ਗਏ ਬਾਦਲ ਸਾਹਿਬ ਦੇ ਨਾਲ, ਪਚਵੰਜਾ ਸਾਲ।
ਆਹ ਦੇਖੋ ਪਚਵੰਜਾ ਪੰਜਾਹ ਸਾਲ, ਵੀਹ ਵੀਹ ਸਾਲ, ਚਾਲੀ ਚਾਲੀ ਸਾਲ। ਇਸ ਕਰਕੇ ਮੈਂ ਬੇਨਤੀ ਕਰਨਾ, ਜੇ ਆਪਣੀ ਕੌਮ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰਤਾ ਸੱਤ ਸਾਲ ਪਹਿਲੇ, ਹੋਇਆ ਕੀ ਤੁਹਾਡੇ ਸਾਹਮਣੇ ਹੈ। ਤੁਹਾਡੇ ਬਾਰਡਰਾਂ ਤੇ ਇਹਨਾਂ ਨੇ ਤੁਹਾਨੂੰ ਬੰਬ ਸੱਟੇ। ਜੇ ਅਕਾਲੀ ਦਲ ਦਾ ਰਾਜ ਹੁੰਦਾ, ਹਿੰਮਤ ਨਹੀਂ ਸੀ ਇੱਥੇ ਤੁਹਾਡੇ ਨੂੰ ਰੋਕ ਸਕਣ। ਆਪਣਾ ਸੂਬਾ ਹੈ, ਦੂਜੇ ਸੈਂਟਰ ਕਿਵੇਂ ਕਰ ਜੂਗੀ? ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਨਾਲ ਜਿੰਨਾ ਧੱਕਾ ਕਰੀ ਜਾਂਦੇ ਆ। ਤੁਸੀਂ ਕਮਜ਼ੋਰ ਕਰਤਾ। ਉਹਨਾਂ ਨੇ ਕੀ ਕੀਤਾ ਉਹਦੇ ਬਾਅਦ? ਤਖਤ ਹਜ਼ੂਰ ਸਾਹਿਬ, ਜਿਹੜਾ ਆਪਣਾ ਤਖਤ ਸਾਹਿਬ ਹੈ, ਅੱਜ ਤੱਕ ਹਜ਼ੂਰ ਸਾਹਿਬ ਉੱਤੇ ਆਰਐਸਐਸ ਦੀ ਪੂਰਾ ਕੰਟਰੋਲ ਹੈ। ਉਹਨਾਂ ਨੇ ਐਕਟ ਪਾਸ ਕਰਕੇ ਪੁਰਾਣਾ ਐਕਟ ਬੰਦ ਕਰਤਾ ਤੇ ਆਪਣੇ ਬੰਦੇ ਵਾੜਤੇ। ਤਖਤ ਪਟਨਾ ਸਾਹਿਬ ਤੇ ਕੰਟਰੋਲ ਲੈ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੰਟਰੋਲ ਲੈ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਉਹਨਾਂ ਨੇ ਤੋੜ ਕੇ ਹਰਿਆਣਾ ਬਣਾਤਾ। ਤੇ ਬਣਾਇਆ ਕਿਹਨੂੰ? ਦਾਦੂਵਾਲ ਵਰਗੇ। ਤੇ ਆਪਾਂ ਕੀ ਕਹਿੰਦੇ ਹੁੰਦੇ ਸੀ, ਦਾਦੂਵਾਲ ਪੰਥਕ ਹੈ ਜੀ, ਰੋਡ ਮੰਡ ਪੰਥਕ ਹੈ ਜੀ। ਕਿਹੜੇ ਪੰਥਕ ਹੈ? ਕੱਲੇ ਚੋਲਾ ਪਾਉਣ ਨਾਲ ਤਾਂ ਨਹੀਂ ਪੰਥਕ ਬਣ ਜਾਂਦੇ। ਮਗਰ ਕੌਣ ਹੈ? ਮਗਰ ਤਾਕਤਾਂ ਉਹ ਲੱਗੀਆਂ, ਏਜੰਸੀਆਂ ਲੱਗੀਆਂ ਜਿਹੜੀ ਤੁਹਾਡੀ ਕੌਮ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਤੁਹਾਡੀ ਕੌਮ ਦੀ ਜਥੇਬੰਦੀ ਨੂੰ, ਤੁਹਾਡੀ ਕੌਮ ਦੀ ਫੌਜ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ। ਇਸ ਕਰਕੇ ਪਛਾਣੀ ਹੈ, ਹਲੇ ਵੀ ਪਛਾਣੀ ਹੈ। ਬਹੁਤ ਇਹੋ ਜਿਹੇ ਲੋਕ ਲੱਗਣਗੇ, ਸ਼ਕਲਾਂ ਨੂੰ ਐ ਲੱਗਣਗੇ ਪਤਾ ਨਹੀਂ ਆ ਕਿੱਡਾ ਵੱਡਾ ਪੰਥਕ ਹੈ, ਪਰ ਪੰਥਕ ਨਹੀਂ, ਪਿੱਛੇ ਉਹਦੇ ਮਗਰ ਸ਼ੈਤਾਨ ਮਗਰ ਹੈਗੇ ਜਿਹੜੇ ਆਪਣੀ ਨੂੰ ਤੋੜ ਫਾੜ ਕਰਕੇ। ਉਹਨਾਂ ਨੂੰ ਪਤਾ ਹੈ, ਆ ਦਿੱਲੀ ਵਾਲੀ ਪਾਰਟੀ ਨੂੰ ਪਤਾ ਹੈ ਕਿ ਆਪਣੀ ਤਾਕਤ, ਆਪਣੀ ਏਕਤਾ, ਆਪਣੀ ਤਾਕਤ, ਆਪਣੀ ਪਾਰਟੀ ਹੈ, ਆਪਣੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ। ਤੇ ਸਭ ਤੋਂ ਜ਼ਿਆਦਾ ਆਪਾਂ ਸਾਰੇ ਇਕੱਠੇ ਉਹਨਾਂ ਦੀ ਥੱਲੇ ਕੋਈ ਤਾਕਤ ਨੂੰ ਉਹਨਾਂ ਟਾਰਗੇਟ ਰੱਖਿਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਐਨ ਕੇ ਸ਼ਰਮਾ ਜੀ ਮੇਰੇ ਵੀਰ ਹੈ। ਦੇਖੋ, ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਤੇ ਜਿਹੋ ਜਿਹਾ ਮਾਹੌਲ ਬਣਿਆ, ਮੈਂ ਤੁਹਾਨੂੰ ਅੱਜ ਦੱਸਾਂ, ਫੌਜ ਇਕੱਲੀ ਲੜ ਰਹੀ ਹੈ ਤੁਹਾਡੀ।
ਜਿਤਾਵਾਂਗੇ, ਬੋਲੇ ਸੋ ਨਿਹਾਲ।
ਸਾਡੇ ਵਾਸਤੇ ਬੜਾ ਸੌਖਾ ਸੀ। ਕਹਿੰਦੇ ਸੀ ਵੀ ਕੋਈ ਕਹਿੰਦਾ ਸੀ ਬੀਜੇਪੀ ਨਾਲ ਸਮਝੌਤਾ ਕਰ ਲਓ, ਬੜਾ ਸੌਖਾ ਜੀ ਕਿ ਦਸ ਗਿਆਰਾਂ ਦਾ ਨਹੀਂ ਆ ਜਾਣੀਆਂ। ਮੈਂ ਕਹਿੰਦਾ ਮੈਨੂੰ ਭਾਵੇਂ ਇੱਕ ਨਾ ਆਏ, ਪਰ ਕੌਮ ਦੀ ਪ੍ਰਸਟੀਜ, ਖਾਲਸਾ ਪੰਥ ਦੀ ਪ੍ਰਸਟੀਜ ਤੇ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਨਹੀਂ ਕਰਦਾ।
ਭਾਵੇਂ ਸਾਨੂੰ ਆਪਣੇ ਸਤਾਈ ਚ ਵੀ ਨਾ ਆਏ, ਪਰ ਆਪਾਂ ਅਸੂਲਾਂ ਦੇ ਪਿੱਛੇ ਨਹੀਂ ਹਟ ਸਕਦੇ। ਮੈਂ ਕਿਹਾ ਅਸੂਲਾਂ ਦੇ ਪਿੱਛੇ ਨਹੀਂ ਹਟ ਸਕਦੇ। ਬਾਦਲ ਸਾਹਿਬ ਇੰਨੇ ਸਾਲ ਜੇਲ੍ਹ ਜਾਣ ਦੀ ਲੋੜ ਨਹੀਂ। ਜੇ ਅਸੀਂ ਸਮਝੌਤੇ ਕਰਦੇ ਰਹਿੰਦੇ ਤਾਂ ਮੁੱਖ ਮੰਤਰੀ ਕਿਤੇ ਕਦੋਂ ਦੇ ਬਣੇ ਰਹਿੰਦੇ, ਮੁੱਖ ਮੰਤਰੀ ਬਣੇ ਰਹਿੰਦੇ, ਜੇਲ੍ਹਾਂ ਜਾਣ ਦੀ ਲੋੜ ਹੀ ਨਹੀਂ।
ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ, ਕਹਿੰਦਾ ਸਤਾਈ ਚ ਅਕਾਲੀ ਦਲ ਦੀ ਆਏਗੀ।
ਤੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆ ਲੜਾਈ ਤੁਹਾਡੀ ਹੈ, ਕੌਮ ਦੀ, ਪੰਜਾਬੀਆਂ ਦੀ ਲੜਾਈ ਹੈ। ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਕਿਸਾਨ, ਗਰੀਬ, ਮਜ਼ਦੂਰ punjabi ਆ, ਦੂਜੇ ਪਾਸੇ ਦਿੱਲੀ ਵਾਲੇ ਹੁਕਮਰਾਨ ਹੈ। ਭਜਾ ਦਿਓ ਉਹਨਾਂ ਨੂੰ, ਵੋਟਾਂ ਪਾ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰੂੰ ਬਾਕੀ ਵੀ ਜਿਹੜੇ ਬੀਸੀ ਵਿੰਗ ਦੇ ਪ੍ਰਧਾਨ ਸਾਹਿਬ ਜਤਿੰਦਰ ਰੋਮੀ ਜੀ ਆਏ ਆ, ਸੈਣੀ ਬਰਾਦਰੀ ਦੇ ਪ੍ਰਧਾਨ ਸਾਹਿਬ ਜੈਲਦਾਰ ਸਾਹਿਬ ਆਏ ਆ, ਜਾਂ ਬਾਕੀ ਵੀ ਜਿਨ੍ਹਾਂ ਦਾ ਨਾਮ ਲੈਣ ਤੋਂ ਰਹਿ ਗਿਆ, ਕੰਗ ਸਾਹਿਬ ਆਏ, ਯੂਥ ਅਕਾਲੀ ਦਲ ਦੇ ਪ੍ਰਧਾਨ, ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਹੀ ਦੋ ਮਿੰਟ ਲਾ ਲਓ ਜੀ।
ਪਰ ਸਾਡਾ ਪੁਆਧੀ ਵਾਲਾ ਸਾਰਾ ਝੰਡਾ ਇਹਨਾਂ ਅੱਜ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ।
ਕੀ
ਚੀਲਾ ਜੀ ਅੰਦਰ ਬੈਠਣਾ, ਅੰਦਰ ਬੈਠ ਕੇ।
ਵਾਧਾ ਹੋਇਆ ਹੈ, ਕਿਵੇਂ?
ਦੇਖੋ, ਬਹੁਤ ਵੱਡੀ ਸਾਨੂੰ ਖੁਸ਼ੀ ਹੈ। ਗੜੀ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਆ। ਮੈਂ ਤਾਂ ਇਹਨਾਂ ਦਿਲੋਂ ਪਿਆਰ ਕਰਦਾ ਰਹਿਣਾ। ਮੈਂ ਜਦੋਂ ਉਧਰ ਵੀ ਸੀ, ਫਿਰ ਵੀ ਟੈਲੀਫੋਨ ਮਿਲਾ ਲੈਂਦਾ ਹੁੰਦਾ ਸੀ ਮੈਂ ਦੁੱਖ ਕਰਨ ਵਾਸਤੇ। ਮੈਂ ਕਿਹਾ ਕੀ ਹਾਲ ਆ ਗੜੀ ਸਾਹਿਬ?
ਸਾਹਿਬ, ਅੱਜ ਦਲਬੀਰ ਗੋਲਡੀ ਦਲਬੀਰ ਗੋਲਡੀ ਸ਼ਾਮਲ ਹੋ ਗਏ ਨੇ ਜੀ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਨੇ ਸ਼ਾਮਲ ਕਰਾਇਆ ਜੀ।
ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲੋ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ ਬੀਜੇਪੀ ਕਰ ਲੋ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਛ ਨਹੀਂ।
ਸਰ, ਅਕਾਲੀ ਦਲ ਦਾ ਚੋਣ ਮੈਨੀਫੈਸਟੋ ਕਦੋਂ ਆ ਰਿਹਾ ਜੀ?
ਚੋਣ ਮੈਨੀਫੈਸਟੋ ਦੋ ਚਾਰ ਦਿਨਾਂ ਜੀ। Thank you.
ਕੀ ਖਾਸ ਹੋਏਗਾ ਜੀ ਉਹਦੇ ਵਿੱਚ?
ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਬਿਆਨਾਂ ਬਾਰੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਅਕਾਲੀ ਦਲ ਨੂੰ ਜਿਤਾ ਦਿਓ, ਅਤੇ ਜੋ ਉਹਨਾਂ ਨੇ ਇਨਡਾਇਰੈਕਟਲੀ ਕੁਝ ਹਮਲੇ ਕੀਤੇ ਨੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਜੋ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ ਭਾਈ ਅਮ੍ਰਿਤਪਾਲ ਸਿੰਘ, ਉਹਨਾਂ ਦੇ ਖਿਲਾਫ ਵੀ ਬੋਲੇ ਨੇ ਤੇ ਹੋਰ ਵੀ ਵੱਡੇ ਕੁਝ ਬਿਆਨ ਦਿੱਤੇ ਗਏ ਨੇ ਸੁਖਬੀਰ ਸਿੰਘ ਬਾਦਲ ਦੁਆਰਾ, ਕੀ ਕਹਿਣਾ ਤੁਹਾਡਾ ਇਹਨਾਂ ਸਾਰੀਆਂ ਗੱਲਾਂ ਬਾਰੇ ਜਰੂਰ ਕਮੈਂਟ ਕਰਨਾ। ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਤੇ ਕਮੈਂਟਾਂ 'ਚ ਜ਼ਰੂਰ ਦੱਸ ਦੇਣਾ ਕਿ ਤੁਹਾਨੂੰ ਕੀ ਲੱਗਦਾ ਹੈ, ਸ਼੍ਰੀ ਖਡੂਰ ਸਾਹਿਬ ਤੋਂ ਕੌਣ ਉਮੀਦਵਾਰ ਜੇਤੂ ਹੋਵੇਗਾ, ਕਿਸ ਪਾਰਟੀ ਦੀ ਜਿੱਤ ਹੋਵੇਗੀ ਜਾਂ ਫਿਰ ਆਜ਼ਾਦ ਉਮੀਦਵਾਰ ਜੇਤੂ ਹੋਵੇਗਾ, ਜਰੂਰ ਕਮੈਂਟ ਕਰਕੇ ਦੱਸਣਾ। ਤੇ ਤੁਹਾਡੇ ਹਿਸਾਬ ਦੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਕੀ ਸਮੀਕਰਨ ਬਣ ਗਏ ਚਾਰ ਜੂਨ ਨੂੰ ਨਤੀਜੇ ਵਾਲੇ ਦਿਨ, ਉਹ ਵੀ ਕਮੈਂਟ ਕਰ ਦੇਣਾ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ, ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।